ਕਰ ਲਓ ਚੰਗੀ ਚਾਵਲ। ਹਾਂਜੀ ਹਾਂਜੀ, ਸੋ ਰਾਵਣ ਦਾ ਜੋ ਪੁਤਲਾ ਤਿਆਰ ਕੀਤਾ ਗਿਆ ਹੈ ਜੀ, ਕਾਫੀ ਮਿਹਨਤ ਦੇ ਨਾਲ ਘੱਟੋ ਘੱਟ ਅਠਾਈ ਤੀਹ ਹਜ਼ਾਰ ਰੁਪਈਏ ਤੇ ਲਾਗਤ ਆਈ ਹੈ ਜੋ ਰਾਵਣ ਦਾ ਪੁਤਲਾ ਤਿਆਰ ਕੀਤਾ ਗਿਆ ਹੈ। ਕਿ ਜਗ ਜਿਉਂਦਿਆਂ ਦੇ ਮੇਲੇ ਦੁਬਾਰਾ ਇੱਕ ਸਾਲ ਬਾਅਦ ਦੁਬਾਰਾ ਇੱਥੇ ਸਾਰਿਆਂ ਨੇ ਇਕੱਠੇ ਹੋਣਾ ਇਸੇ ਗਰਾਊਂਡ ਦੇ ਵਿੱਚ। ਕਈ ਸਾਥੀ ਨਵੇਂ ਜੁੜਨੇ ਨੇ ਜੀ, ਕਈ ਸਾਥੀ ਭਗਵਾਨ ਨੂੰ ਪਿਆਰੇ ਹੋ ਜਾਣੇ, ਇਸ ਕਰਕੇ ਸੋ ਇਹ ਜੋ ਸਬੱਬ ਦੀ ਘੜੀ ਹੈ ਬੜੇ ਭਾਗਾਂ ਵਾਲਿਆਂ ਨੂੰ ਨਸੀਬ ਹੁੰਦੀ ਹੈ ਜੀ। ਭਗਵਾਨ ਤੁਹਾਨੂੰ ਲੰਮੀਆਂ ਉਮਰਾਂ ਬਖਸ਼ਣ ਔਰ ਜਿੰਨੀਆਂ ਵੀ ਦਰਸ਼ਕ ਵੀਰ ਅੱਜ ਸਾਡੇ ਪਿੰਡ ਤੋਂ ਇਲਾਵਾ ਬਾਹਰੋਂ ਵੀ ਲਾਗੇ ਲਾਗੇ ਪਿੰਡਾਂ ਤੋਂ ਜਿੰਨੇ ਵੀ ਦਰਸ਼ਕ ਵੀਰ ਆਏ ਆ, ਮੈਂ ਆਪਣੀ ਪੂਰੀ ਦੁਸਹਿਰਾ ਕਮੇਟੀ ਵੱਲੋਂ ਇੱਥੇ ਪਹੁੰਚਣ ਤੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਸਾਡੇ ਮੇਲੇ ਦੀ ਆਨ ਔਰ ਸ਼ਾਨ ਨੂੰ ਉਹਨਾਂ ਨੇ ਸ਼ਾਂਤੀਪੂਰਵਕ ਵਧਾਇਆ ਜੀ। ਬਹੁਤ ਬਹੁਤ ਧੰਨਵਾਦ। ਹਾਂਜੀ, ਜੋ ਸੀਤਾ ਮਾਤਾ ਦਾ ਰੋਲ ਕਰਦੇ ਜੀ ਹੈਪੀ, ਇੱਕ ਇਹਨਾਂ ਦੇ ਬ੍ਰਦਰ। ਹਾਂਜੀ, ਹੈਪੀ ਦਾਦਾ ਜਿਹਨਾਂ ਨੂੰ ਕਹਿੰਦੇ ਜੀ, ਇਹ ਤਿੰਨ ਸੌ ਰੁਪਈਆ ਉਹਨਾਂ ਵੱਲੋਂ ਸਾਡੇ ਭੈਣ ਜੀ ਮੈਂ ਦਾਨ
ਉਹ ਕਿੱਦਾਂ ਸੋਹਣਿਓ, ਅੱਜ ਬੜੇ ਠੰਡੇ ਹੋਣ ਲੱਗੇ ਹੋ, ਕੀ ਚੱਕਰ ਵਾ?
ਮਾਤਾ ਸੁੱਖਾ ਦੇ ਦੁਗਣੀ ਰਾਤ ਚੌਗਣੀ ਤਰੱਕੀ ਬਖਸ਼ਣ ਜੀ।
ਹੈ ਬੜੀਆਂ ਕੁਲਫੀਆਂ ਚਿਣਾਣ ਲੱਗੇ ਹੋ ਆ।
ਹਾਂਜੀ, ਪੰਜ ਸੌ ਰੁਪਇਆ ਉਹ ਹੋਰ ਗੁਪਤ ਦਾਨ ਸਾਡੀ ਦੁਸਹਿਰਾ ਕਮੇਟੀ ਦਾ ਮਾਣ ਕਰਦੇ ਨੇ ਜੀ।
ਫਿੱਟੇ ਫਿੱਟੇ ਮੂੰਹ ਦੇ ਮਾਰੇ ਬਿਮਾਰੀ ਪੈਣਿਓ
ਹਾਂਜੀ, ਚੌਕੇ ਤੋਂ ਭਗਵਾਨ ਉਹਨਾਂ ਨੂੰ ਵੀ ਦਿਨ ਦੁਗਣੀ ਰਾਤ ਚੌਗਣੀ ਤਰੱਕੀ ਬਖਸ਼ਣ। ਧੰਨਵਾਦ।
ਚੱਲ ਨੂੰ ਆਉਂਦੇ ਹੋ ਕਰਦੀ ਪੁਲਿਸ ਵਾਲਿਆਂ ਨੂੰ ਫੋਨ, ਬਿਮਾਰੀ ਪੈਣਿਓ, ਠੇ ਪੈਣਿਓ, ਤੁਸੀਂ ਤੰਗ ਕਰਦੇ ਪਏ ਆ ਭਲੇ ਮਾਨਸ ਰਾਮ ਤੇ ਉੱਧਰ ਨੂੰ ਆ, ਬਿਮਾਰੀ ਪੈਣਾ ਉੱਥੇ।
ਮੈਂ ਕਿਹਾ ਜੀ ਉਹ ਲੱਖ ਜੀ, ਮੈਂ ਕਿਹਾ ਡੱਬੀ ਵਾਲੀ ਖਾਣੀ ਆ ਜਾਂ ਡੰਡੇ ਵਾਲੀ? ਅੱਜ ਤਾਂ ਬੜੇ ਸੋਹਣੇ ਲੱਗਦੇ ਆ। ਮੇਰੀ ਗੱਲ ਸੁਣ ਯਾਰ, ਇਹਨੂੰ ਪੰਦਰਾਂ ਵਾਲੀ ਦੇ ਦੇ, ਪੰਦਰਾਂ ਵਾਲੀ
ਸਤਾਰਾਂ ਵਾਲੀ ਇਹਨੂੰ ਦੇ।
ਚਾਕਲੇਟ ਵਾਲੀ ਦੇ ਦੇ, ਪੰਦਰਾਂ ਵਾਲੀ।
ਪੁਲਿਸ ਵਾਲੇ ਬੁਲਾ।
Hello, police station. Hello sir, hello, hello sir, ਆਇਓ ਆਇਓ।
ਹੈਲੋ, ਆ ਬਈ, ਕੀ ਗੱਲ ਹੋਇਆ, ਕੀ ਆ?
ਆ ਗਏ ਸੀਗੇ, ਸ਼ੇਰ ਦੇ ਪਏ ਸੀ।
ਇਹਦਾ ਗੱਲ ਸੁਣ ਲੈ, ਸੱਚ ਦੱਸ ਕੀ ਹੋਇਆ।
ਓਏ ਬੰਦੇ ਬਣਨਾ ਕਿ ਨਹੀਂ ਤੁਸੀਂ ਓਏ?
ਇੱਧਰ ਆ, ਇੱਧਰ ਆ, ਇੱਧਰ ਆ।
ਹੈਲੋ,
ਭਾਜੀ ਮੈਂ ਨਹੀਂ ਸੀਗਾ। ਓ ਭਾਜੀ ਇਹ ਸੀ। ਓ ਮੇਰੇ ਮੇਰੀ ਭੈਣ। ਭਾਜੀ ਮੇਰੀ ਭਾਜੀ ਭੈਣ ਤੇਰੀ ਭਾਜੀ ਭਾਜੀ ਤੇਰੀ ਭੈਣ ਕਿਤੇ ਸਾਲ ਚ ਦੋ ਰੱਖੜੀਆਂ ਬੰਨ੍ਹਦੀ ਉਹ।
ਭਾਜੀ ਨਹੀਂ, ਭਾਜੀ ਇਹਨਾਂ ਨੇ ਮੈਨੂੰ ਲਿਆਂਦਾ, ਕਹਿੰਦੇ ਕੋਲ ਵੀ ਕੋਲ ਚਲੀਏ।
ਗੋਲ ਚਮਕੀਲਾ ਕਹਿੰਦੇ ਜੀ। ਹਾਂ, ਚਮਕੀਲਾ ਕਹਿੰਦੇ ਆ।
ਤੇਰਾ ਨਾਂ ਕੀ ਹੈ? ਮੇਰਾ ਨਾਂ ਭੂਲੀ ਹੈ ਜੀ। ਤੇਰਾ ਨਾਂ ਕੀ ਹੈ?
ਮੇਰਾ ਨਾਮ ਤੋਤਾ ਹੈ ਜੀ, ਤੋਤਾ।
ਇਹਦੀ ਸ਼ਿਕਾਇਤ ਮੈਂ ਵੀ ਕਰਦਾ, ਬਹੁਤ ਦਿਨ ਹੋ ਗਏ।
ਹਾਂਜੀ, ਅੱਜ ਦੇ ਸਾਡੀ ਲੀਲਾ ਦੀ ਲਾਸਟ ਆਈਟਮ ਇੱਧਰ ਨਾਲ ਝੱਕ ਵੀ ਚੱਲੀ ਜਾ ਰਹੀ ਆ, ਰਾਵਣ ਪਰ।
ਹਲੋ ਕੁੜੀਏ, ਤੂੰ ਦੱਸ ਕੀ ਹੋਇਆ ਪਹਿਲਾਂ?
ਉਹ ਇਹਨਾਂ ਦੀਆਂ ਦੋਵੇਂ ਤਾਂ ਝੂਠੇ ਬੋਲਦੀ ਆ। ਉਹ ਪੈ ਜਾ ਰੋਣਾ, ਲੰਮਾ ਪੈ ਜਾ।
ਸਰ ਜੀ, ਅਸੀਂ ਨਾ ਖੜੇ ਸੀ, ਆਈਸਕ੍ਰੀਮ ਖਾਣ ਆਏ ਸੀ, ਕਹਿੰਦੇ ਕਿੱਦਾਂ ਸੋਹਣੇ ਹੋ। ਆਹ ਜਿਹੜਾ ਬਿਮਾਰੀ ਪੈਣਾ ਆ ਫੇਰ ਪੈਣਾ ਸਰ ਜੀ, ਆਹੀ ਸੀ ਬਿਮਾਰੀ ਪੈਣਾ, ਇਹੀ ਸੀ।
ਸਤਿੰਦਰ ਕੌਰ ਜੀ।
ਉਹ ਸਰ ਜੀ, ਆਹੀ ਆ, ਆਹੀ ਆ। ਮੈਂ ਤਾਂ ਚਿੰਤਪੁਰਨੀਓਂ ਆਇਆ, ਮੈਨੂੰ ਰੋਕ ਲਿਆ ਇਹਨਾਂ ਨੇ। ਮੈਂ ਤਾਂ ਛਤਰ ਚੜਾਉਣ ਗਿਆ ਸੀ ਨੈਣਾ ਦੇਵੀ।
ਭਾਜੀ, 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 ਪਲੀਜ਼
ਭਾਜੀ ਸਾਹਿਬ ਲੀਲਾ ਕਰਾਓ ਕਰਾਓ।
ਭਾਜੀ, ਭਾਜੀ, ਮੈਂ ਨਹੀਂ ਛੇੜਨਾ ਭਾਜੀ। ਭਾਜੀ ਆਈ, ਭਾਜੀ, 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 ਭਾਜੀ ਆ ਗਿਆ ਭਾਜੀ। ਰੋਕ ਲੈ ਏਦਾਂ ਕੰਨ ਤੇ ਚੱਲ ਭਾਜੀ।
महाराज, आज तो रावण हवन भी तोपों के फायर से हुआ है। चुनाचे पहले तीन फायर हो भी चुके हैं।
कुछ चिंता की बात नहीं, आखिर रावण के भी कोई दस भी साथ नहीं।